ਔਰ C M ਸਾਹਿਬ ਇਹਦੇ ਬਾਰੇ ਕੁਝ ਕਹਿ ਨਹੀਂ ਰਹੇ। ਹਾਂ, ਇੱਕ ਗੱਲ ਦੀ ਵਧਾਈ ਹੈ, ਮੇਰੇ ਮਨ ਨੂੰ ਬੜੀ ਤਸੱਲੀ ਹੈ। ਮੈਨੂੰ ਬੜਾ ਘਾਊ ਮਾਊ ਹੁੰਦਾ ਸੀ ਕਿ C M ਨਾ ਬਦਲ ਦੇਣ ਸਿੱਧੇ, ਸਾਡਾ ਐਡਾ ਪਿਆਰਾ ਸੱਜਣ।
ਉਹ ਤਾਂ ਅਗਲੇ ਪੰਜ ਸਾਲ ਦਾ ਵੀ ਰਿਕਾਰਡ ਦੇ ਗਿਆ ਜੀ,
ਉਹ ਤੇ ਮੈਂ
ਉਹ ਤਾਂ ਪੰਜ ਸਾਲ ਦੀ ਵੀ
ਕਹਿੰਦੇ ਅਗਲੇ ਪੰਜ ਸਾਲ ਵੀ ਇਹੀ ਹੈ ਜੀ।
ਉਹ ਉਹ ਤਾਂ ਜਦੋਂ ਕਿਸੇ ਨੂੰ ਟਿਕਾ ਕੇ ਠੋਕਣਾ ਹੁੰਦਾ ਨਾ, ਫਿਰ ਐਂ ਕਹੀਦਾ ਹੁੰਦਾ।
ਗਾਰੰਟੀ ਦੇ ਗਏ ਜੀ ਅਗਲੇ ਜੀ।
ਇਹ ਤਾਂ ਸਮਝੋ, ਕਿਉਂਕਿ ਮੈਂ ਸ਼ੁਭ ਚਿੰਤਕ ਆ ਮਾਨ ਸਾਹਿਬ ਦਾ, ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਾਜੀ, ਜਿਹੜਾ ਬਾਊ ਨੇ ਐਡੇ ਲਫ਼ਜ਼ ਤੇਰੇ ਲਈ ਵਰਤਤੇ ਨਾ ਕਿ ਅਗਲੇ ਪੰਜ ਸਾਲ ਵੀ, ਮੈਨੂੰ ਲੱਗਦਾ ਅਗਲੇ ਚੌਵੀ ਘੰਟੇ ਵੀ ਸੌਖੇ ਕੱਢ ਲੈ ਤੇ ਚੰਗੇ ਰਹੇਗਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦੇ
ਕੋਈ ਗਿਆ ਰਿਹਾ ਕਿਹਦੇ ਘਰੇ, ਰਿਹਾ ਕਿਹਦੇ ਘਰੇ? ਡਾਕਟਰ ਨਿੱਜਰ ਸਾਹਿਬ ਦੇ ਘਰ ਰਿਹਾ, ਜਿਹਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜ਼ੀਰੀ ਤੋਂ, ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ ਮੀਡੀਆ ਤੱਕ ਮੇਰੇ ਤੱਕ ਸੁਨੇਹੇ ਲਾਏ ਕਿ ਇਹਨਾਂ ਤੇ ਕਰਪਸ਼ਨ ਦੇ ਆਰੋਪ। ਜਦ ਭਗਵੰਤ ਮਾਨ ਜਿਹਨੂੰ ਵਜ਼ੀਰੀ ਤੋਂ ਹਟਾ ਰਿਹਾ ਤੇ ਸੀ ਆਪ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ, ਇਹਦੇ ਮਾਇਨੇ ਬਹੁਤ ਖਤਰਨਾਕ, ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ। ਔਰ ਦੇਖੋ, ਪਬਲਿਕ ਪਰਸਨਲੀ ਮੈਂ ਤਾਂ ਚਾਹੁੰਦਾ ਕਿ C M ਨੂੰ ਨਾ ਬਦਲੋ, ਕਿਉਂਕਿ ਇਹ ਤੋਂ ਵਧੀਆ C M ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦੇ ਇੱਕ
ਸੁਣ ਲਓ, ਸੁਣ ਲਓ, ਸੁਣ ਲਓ, ਜਿਹੜੇ ਦਿਨ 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 ਦਿਹਾੜੇ ਚੌਹਾਲ ਡੈਮ 'ਚ ਜੋ ਕੁਝ ਕਰ ਜੇ ਹੋ, ਗਦੇਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪੈ ਗਏ। ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਿਹਾ ਨਮੂਨਾ, ਮਗਰ ਜੇ ਇਹ ਬਦਲ ਗਿਆ, ਹਾਂ ਪੰਜਾਬ ਦਾ ਜ਼ਰੂਰ ਨੁਕਸਾਨ ਹੈ। ਜੇ ਮੈਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ, ਅੱਜ ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਈ ਆ, ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ।
ਫਿਰ ਪੰਜਾਬ ਦਾ ਨੁਕਸਾਨ ਕੀ ਹੈ ਜੀ?
ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਤਦੇ ਕਿਹਾ ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹੋ ਜਿਹਾ ਹੀ ਸੂਟ ਕਰੂਗਾ, ਤਦੇ ਅਸੀਂ ਆਪ ਦੀ ਗੱਲ ਰੱਖ ਸਕਾਂਗੇ। ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕ ਹੈ ਕੰਮ ਠੀਕ ਠੂਕ ਕਰਨ ਲੱਗ ਜੂ, ਤੇ ਸਾਡੇ ਲਈ ਤਾਂ ਮੁਸ਼ਕਿਲ ਹੈ।
ਮਜੀਠੀਆ ਸਾਹਿਬ, ਭਗਵੰਤ ਮਾਨ ਕਹਿੰਦੇ ਜੀ ਤਿੰਨ ਸਾਲ ਜਿਹੜੇ ਬੇਮਿਸਾਲ।
ਤਾਂ ਇੱਕ ਅਕਾਲੀ ਦਲ ਦਾ ਜਿਹੜਾ ਵਿਵਾਦ ਬਣਿਆ ਸੀਗਾ ਜੀ, ਉਹਨੂੰ ਕਿਵੇਂ?
ਹਾਂਜੀ। ਭਗਵੰਤ ਮਾਨ ਸਾਹਿਬ ਕਹਿੰਦੇ ਜੀ, ਅਖਬਾਰਾਂ ਦੇ ਵਿੱਚ ਅੱਜ ਵੀ ਪੂਰੇ ਬਿਆਨ ਲੱਗੇ ਪਏ ਨੇ, ਕਹਿੰਦਾ ਪੂਰਾ ਪੇਜ ਆ ਜੀ, ਕਹਿੰਦੇ ਤਿੰਨ ਸਾਲ ਬੇਮਿਸਾਲ, ਕਹਿੰਦਾ ਕੰਮ ਬੋਲਦਾ ਸਾਡਾ ਜੀ ਪੂਰਾ।
ਹਾਂ ਪੂਰਾ ਬਾ ਬੱਲੇ ਬੱਲੇ। ਨਹੀਂ, ਉਹ ਕੰਮ ਬੋਲਦਾ ਕਿ ਐਤਕੀ ਕਾਮ ਬੋਲਦਾ ਕਿ ਕੰਮ ਬੋਲਦਾ, ਇਹ ਨਹੀਂ ਪੜਿਆ ਮੈਂ ਧਿਆਨ ਨਾਲ, ਉੱਤੇ ਲਿਖਿਆ ਕੀ ਸੀ?
ਮਜੀਠੀਆ ਸਾਹਿਬ,
ਕੰਮ ਬੋਲਦਾ ਕਿ ਕਾਮ ਬੋਲਦਾ, ਕੀ ਬੋਲੇ ਲਿਖਿਆ ਉਹਨੇ?
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਨਾਲ ਜਿਹੜਾ ਵਿਵਾਦ ਬਣਿਆ ਸੀਗਾ ਅਕਾ-
ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜ੍ਹਾਈ ਜਰਾ, ਉਹ ਕੀ ਲਿਖਿਆ ਪਹਿਲੇ ਪੇਜ 'ਤੇ, ਕੀ ਰੌਸ਼ਨੀ ਕੀ ਲਿਖਿਆ, ਪਤਾ ਨਹੀਂ ਕਾਹਦੀ ਰੌਸ਼ਨੀ ਉਹਦੇ।